ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਬਹੁਤ ਮਹੱਤਵਪੂਰਨ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਸਾਰਾ ਜਿਹੜਾ ਹੈਗਾ ਵਰਲਡ ਦਾ ਫੋਕਸ ਹੁਣ ਅਮਰੀਕਾ ਤੇ ਹੈ ਤੇ ਯੂ ਐਸ ਪ੍ਰੈਜ਼ੀਡੈਂਟ ਟਰੰਪ ਦਿਨੋਂ ਦਿਨ ਨਵੇਂ ਰੂਲਸ ਐਂਡ ਰੈਗੂਲੇਸ਼ਨ ਪਾਸ ਕਰਦੇ ਨਜ਼ਰ ਆ ਰਹੇ ਆ ਤੇ ਤਕਰੀਬਨ ਹਰ ਰੋਜ਼ ਉਹਨਾਂ ਦੀਆਂ ਸਟੇਟਮੈਂਟਾਂ ਇਹੋ ਜਿਹੀਆਂ ਹੁੰਦੀਆਂ ਜਿਹਨੂੰ ਸੁਣ ਕੇ ਬੜੀ ਹੈਰਾਨੀ ਤੇ ਅਚੰਭਾ ਲੱਗਦਾ। ਤੇ ਹੁਣ ਉਹਨਾਂ ਨੇ ਬਹੁਤ ਵੱਡਾ ਇੱਕ ਉਹਨਾਂ ਦੀ ਸਰਕਾਰ ਨੇ ਇੱਕ ਝਟਕਾ ਗ੍ਰੀਨ ਕਾਰਡ ਹੋਲਡਰਸ ਨੂੰ ਦਿੱਤਾ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਪ੍ਰੈਸ ਰਿਲੀਜ਼ ਵੀ ਕੀਤੀ ਆ। ਉਹਨਾਂ ਨੇ ਕਿਹਾ, ਯੂ ਐਸ ਗੌਰਮੈਂਟ ਨੇ ਕਿਹਾ ਵੀ ਜਿਹੜੇ ਗ੍ਰੀਨ ਕਾਰਡ ਹੋਲਡਰ ਹੈ, ਜੇ ਉਹ country ਤੋਂ ਬਾਹਰ ਜਾਂਦੇ ਆ ਕਿਤੇ, ਤਾਂ ਉਹਨਾਂ ਨੂੰ ਐਂਟਰੀ ਤੇ ਜਿਹੜਾ ਹੈਗਾ ਡਿਨਾਈ ਵੀ ਕੀਤਾ ਜਾ ਸਕਦਾ ਹੈ। ਜਿਹੜਾ ਐਂਟਰੀ ਆਫ ਪੋਰਟ ਹੈ, ਉਹਨਾਂ ਨੂੰ ਯੂ ਐਸ ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਦੀ ਉਹਨਾਂ ਨੂੰ ਮਨ੍ਹਾ ਕੀਤਾ ਜਾ ਸਕਦਾ, ਉਹਨਾਂ ਨੂੰ ਐਂਟਰੀ ਉਹਨਾਂ ਦੀ ਐਂਟਰੀ ਬੈਨ ਕੀਤੀ ਜਾ ਸਕਦੀ ਹੈ। ਈਵਨ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਉਹਨਾਂ ਦੀ ਜਿਹੜੀ ਗ੍ਰੀਨ ਕਾਰਡ ਹੋਲਡਰ ਨੂੰ ਰੱਖਣ ਦੀ ਜਿਹੜੀ ਹੈਗੀ ਆ ਸ਼ਮਤਾ ਜਾਂ ਉਹਨਾਂ ਦੀ ਜਿਹੜੀ ਪਾਵਰ ਆ, ਉਹਨੂੰ ਵੀ ਘਟਾ ਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਕਰ ਸਕਦੇ ਆ। ਤੇ ਇਹ ਸਾਰਾ ਕੁਛ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜਾ ਹੈਗਾ ਯੂ ਐਸ ਗੌਰਮੈਂਟ ਦੀਆਂ ਜਿਹੜੀਆਂ ਨੀਤੀਆਂ ਉਹ ਦਿਨ ਬ ਦਿਨ ਇਮੀਗ੍ਰੇਸ਼ਨ ਨੂੰ ਲੈ ਕੇ ਸਖਤ ਹੋ ਰਹੀਆਂ। ਤੇ ਸਭ ਨਾਲੋਂ ਵੱਡਾ ਜਿਹੜਾ ਹੈਗਾ ਇਹਦਾ ਡਰ ਹੈ ਜਿਹੜਾ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ 'ਚ ਦੇਖਣ ਨੂੰ ਮਿਲਿਆ, ਕਿਉਂਕਿ ਜਿਨ੍ਹਾਂ ਨੇ ਆਪਦੇ ਟੂਰ ਬੁੱਕ ਕੀਤੇ ਸੀਗੇ ਇੰਡੀਆ ਵਾਸਤੇ ਜਾਂ ਪੰਜਾਬ ਵਾਸਤੇ, ਉਹਨਾਂ ਨੇ ਇਸ ਡਰ ਤੋਂ ਆਪਦੇ ਜਿਹੜੇ ਹੈਗੇ ਆ ਟੂਰ, ਆਪਦੀਆਂ ਟਿਕਟਾਂ ਕੈਂਸਲ ਕਰਤੀਆਂ। ਉਹਨਾਂ ਨੂੰ ਇਹ ਡਰ ਹੈ ਵੀ ਕਿਤੇ ਨਾ ਕਿਤੇ ਜੇ ਅਸੀਂ ਵਾਪਸ ਆਵਾਂਗੇ, ਯੂ ਐਸ ਦੇ ਵਿੱਚ ਦੁਬਾਰਾ ਐਂਟਰ ਕਰਾਂਗੇ ਆਪਦੇ ਟੂਰ ਤੋਂ ਬਾਅਦ, ਤਾਂ ਸਾਨੂੰ ਕੋਈ ਮੁਸ਼ਕਲ ਨਾ ਆ ਜੇ, ਵੀ ਕੱਲ੍ਹ ਨੂੰ ਇਹ ਨਾ ਹੋਵੇ ਸਾਨੂੰ ਡਿਨਾਈ ਕਰ ਦੇਣ ਵੀ ਤੁਸੀਂ ਐਂਟਰ ਨਹੀਂ ਕਰ ਸਕਦੇ। ਇਸ ਕਰਕੇ ਬਹੁਤ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਹਿਮ ਪਾਇਆ ਜਾ ਰਿਹਾ। ਤੇ ਦੂਜਾ ਇਹਨਾਂ ਨੇ ਅਸਾਈਲਮ ਵਾਲੇ ਕੇਸਾਂ ਦੇ ਵਿੱਚ ਵੀ ਕਿਹਾ, ਜਿਨ੍ਹਾਂ ਨੇ ਰਿਫਿਊਜੀ ਲਈ ਹੈ ਇਹ ਕਹਿ ਕੇ ਵੀ ਸਾਨੂੰ ਇੰਡੀਆ ਦੇ ਵਿੱਚੋਂ ਖਤਰਾ ਤੇ ਉਹ ਨੇਪਾਲ ਦੇ ਰਾਹੀਂ ਜਿਹੜਾ ਇੰਡੀਆ ਜਾਂਦੇ ਆ ਤਾਂ ਉੱਥੋਂ ਆਉਂਦੇ ਆ, ਉੱਥੇ ਵੀ ਉਹਨਾਂ ਨੇ ਗੌਰਮੈਂਟ ਆਫ ਨੇਪਾਲ ਨੂੰ ਵੀ ਇੰਸਟਰਕਸ਼ਨ ਜਾਰੀ ਕੀਤੀਆਂ ਵੀ ਇੱਦਾਂ ਦਾ ਬੰਦਾ ਜਿਹੜਾ ਉੱਥੋਂ ਡਿਪਾਰਚ ਕਰਦਾ ਤਾਂ ਉਹਦਾ ਜ਼ਰੂਰ ਜਿਹੜਾ ਹੈਗਾ ਸਾਡੇ ਨਾਲ ਡਾਟਾ ਸ਼ੇਅਰ ਕੀਤਾ ਜਾਵੇ। ਉਹਦੇ 'ਤੇ ਵੀ ਜਿਹੜੀ ਯੂ ਐਸ ਗੌਰਮੈਂਟ ਤੱਕ ਗੱਲ ਪਹੁੰਚ ਗਈ ਹੈ ਵੀ ਕਿੱਥੋਂ ਇਹ ਬੰਦੇ ਕਨੇਡਾ ਇੰਡੀਆ ਦੇ ਵਿੱਚ ਐਂਟਰ ਕਰਦੇ ਆ ਤੇ ਕਿੱਥੋਂ ਵਾਪਸ ਆਉਂਦੇ ਆ। ਹੁਣ ਆਪਾਂ ਗੱਲ ਕਰ ਰਹੇ ਸੀ ਗ੍ਰੀਨ ਕਾਰਡ ਹੋਲਡਰਸ ਨੂੰ ਲੈ ਕੇ। ਹੁਣ ਗ੍ਰੀਨ ਕਾਰਡ ਜਿਹੜੇ ਹੋਲਡਰ ਹੈ ਅਮਰੀਕਾ ਤੋਂ ਬਾਹਰ ਰਹਿੰਦੇ ਆ, ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਉਹ ਉੱਥੇ ਜਿਹੜੀ ਅਮਰੀਕਾ ਦੀ ਐਂਟਰੀ ਆਫ ਪੋਰਟ ਤੇ ਮਨ੍ਹਾ ਕੀਤਾ ਜਾ ਸਕਦਾ ਵੀ ਤੁਸੀਂ ਨਹੀਂ ਕਰ ਸਕਦੇ। ਉਹ ਤਿੰਨ ਚਾਰ ਕੰਡੀਸ਼ਨਸ ਹੈਗੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਤਾਂ ਸਭ ਤੋਂ ਪਹਿਲਾਂ ਵੀ ਐਕਸਟੈਂਡਡ ਜਿਹੜਾ ਹੈਗਾ ਐਬਸੈਂਸ ਹੈ, ਜੇ ਬੰਦੇ ਦੀ ਛੇ ਮਹੀਨਿਆਂ ਤੋਂ ਜ਼ਿਆਦਾ ਦੀ ਐਬਸੈਂਸ ਹੈਗੀ ਹੈ ਅਤੇ ਉਹ ਗ੍ਰੀਨ ਕਾਰਡ ਹੋਲਡਰ ਹੈ ਅਤੇ ਜਦੋਂ ਉਹ ਵਾਪਸ ਆਉਂਦਾ ਤਾਂ ਜਿਹੜੇ ਸੀ ਬੀ ਪੀ ਹੈ, ਕਸਟਮ ਐਂਡ ਬਾਰਡਰ ਪ੍ਰੋਟੈਕਸ਼ਨ ਹੈ, ਉਹ ਉਹਦੀ ਇਨਵੈਸਟੀਗੇਸ਼ਨ ਕਰਨਗੇ, ਉਹਨੂੰ ਸਵਾਲ ਪੁੱਛਣਗੇ ਵੀ ਜਿਹੜਾ ਤੂੰ ਛੇ ਮਹੀਨਿਆਂ ਤੋਂ ਵੱਧ ਓਵਰਸਟੇ ਕੀਤਾ ਜਾਂ ਜ਼ਿਆਦਾ ਟਾਈਮ ਰਿਹਾ ਕਿਸੇ ਮੁਲਕ ਦੇ ਵਿੱਚ, ਕਿਉਂ ਰਿਹਾ, ਕਿਸ ਹਾਲਾਤਾਂ ਕਰਕੇ ਰਿਹਾ। ਜੇ ਉਹਨਾਂ ਨੂੰ ਉਸ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਤੇ ਲੱਗਦਾ ਵੀ ਇਹਦੀ ਹੋਰ ਥਾਰੋਲੀ ਇਨਵੈਸਟੀਗੇਸ਼ਨ ਕਰਨੀ ਬਣਦੀ ਹੈ, ਤਾਂ ਉਹ ਜਿਹੜਾ ਹੈਗਾ ਸੈਕੰਡਰੀ ਜਿਹੜੇ ਆਫੀਸਰ ਕੋਲੇ, ਦੂਜੇ ਨੰਬਰ ਦੇ ਆਫੀਸਰ ਕੋਲੇ ਭੇਜਦੇ ਆ। ਉੱਥੇ ਫਿਰ ਉਹਦੀ ਪ੍ਰੋਪਰ ਸਕਰੀਨਿੰਗ ਹੁੰਦੀ ਆ, ਕੁਐਸਚਨਿੰਗ ਹੁੰਦੀ ਆ ਵੱਡੇ ਲੈਵਲ 'ਤੇ। ਫਿਰ ਉੱਥੋਂ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਵੀ ਜਿਹੜਾ ਹੈਗਾ ਸਪੈਸੀਫਿਕ ਰੀਜਨ ਬੰਦਾ ਨਹੀਂ ਦੇ ਸਕਿਆ ਵੀ ਬਾਹਰ ਕਿਉਂ ਰਿਹਾ ਛੇ ਮਹੀਨੇ ਤੋਂ ਵੱਧ, ਤਾਂ ਫਿਰ ਉਸ ਨੂੰ ਜਿਹੜਾ ਐਂਟਰੀ ਆ ਮਨ੍ਹਾ ਕੀਤੀ ਜਾ ਸਕਦੀ ਆ। ਹੁਣ ਦੂਜਾ ਕੇਸ ਇਹਦੇ 'ਚ ਹੀ ਹੈਗਾ, ਜਿਹੜਾ ਇੱਕ ਸਾਲ ਤੋਂ ਵੱਧ ਦਾ ਸਮਾਂ ਬਾਹਰ ਰਿਹਾ ਹੈਗਾ, ਤਾਂ ਉਹਦੀ ਤਾਂ ਕਹਿ ਲਓ ਵੀ ਪਰਮਾਨੈਂਟ ਰੈਜੀਡੈਂਸੀ ਅਤੇ ਜਿਹੜਾ ਹੈਗਾ ਗ੍ਰੀਨ ਕਾਰਡ ਖਤਰੇ 'ਚ ਹੋ ਸਕਦੀ ਹੈ, ਉਹਦੇ ਖਿਲਾਫ ਵੀ ਜਿਹੜੀ ਗੌਰਮੈਂਟ ਐਕਸ਼ਨ ਲੈ ਸਕਦੀ ਹੈ। ਹੁਣ ਜਿਹੜੀ ਦੂਜੇ ਨੰਬਰ 'ਤੇ ਜਿਹੜੀ ਕੈਟਾਗਰੀ ਆ, ਉਹ ਹੈਗੀ ਕ੍ਰਿਮੀਨਲ ਹਿਸਟਰੀ। ਜਿਹੜੇ ਬੰਦੇ ਅਮਰੀਕਾ ਤੋਂ ਬਾਹਰ ਜਾਂਦੇ ਆ, ਕਿਤੇ ਨਾ ਕਿਤੇ ਫਰਾਡ, ਥੈਫਟ, ਵਾਇਲੈਂਟ ਆਫੈਂਸ ਦੇ ਵਿੱਚ ਇਨਵੋਲਵ ਹੋ ਜਾਂਦੇ ਆ, ਤਾਂ ਉਹਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਮਰੀਕਾ ਹੁਣ ਐਂਟਰੀ ਦੇਣ ਤੋਂ ਰਿਫਿਊਜ਼ ਕਰ ਸਕਦਾ, ਭਾਵੇਂ ਉਹ ਗ੍ਰੀਨ ਕਾਰਡ ਹੋਵੇ ਜਾਂ ਜਿੰਨੇ ਸਾਲ ਮਰਜ਼ੀ ਜਿਹੜਾ ਹੈਗਾ ਅਮਰੀਕਾ ਦੇ ਵਿੱਚ ਰਿਹਾ ਹੋਵੇ। ਹਾਂ, ਪਰ ਉਹਦੇ ਕੋਲ ਇੱਕ ਅਪੀਲ ਦਾ ਰਾਈਟ ਜ਼ਰੂਰ ਹੈਗਾ, ਉਹ ਕੋਰਟ 'ਚ ਜਾ ਸਕਦਾ। ਉਸ ਸੀ ਬੀ ਪੀ ਆਫੀਸਰ ਦੇ ਡਿਸੀਜਨ ਦੇ ਅਗੇਂਸਟ ਉਹ ਕੋਰਟ ਦੇ ਵਿੱਚ ਅਪੀਲ ਪਾ ਸਕਦਾ, ਜਿਹੜਾ ਇਮੀਗ੍ਰੇਸ਼ਨ ਨਾਲ ਰਿਲੇਟਡ ਜਿਹੜੀ ਕੋਰਟ ਆ, ਉੱਥੇ ਉਹ ਅਪੀਲ ਕਰ ਸਕਦਾ। ਹੁਣ ਤੀਜਾ ਹੈਗਾ, ਜਿਹਨੇ ਧੋਖੇ ਵਿੱਚ ਜਾਂ ਗਲਤ ਦਸਤਾਵੇਜ਼ਾਂ ਦੇ ਆਧਾਰ 'ਤੇ ਗ੍ਰੀਨ ਕਾਰਡ ਪ੍ਰਾਪਤ ਕੀਤਾ, ਉਹਨੂੰ ਵੀ ਜੇ ਉਹ ਬਾਹਰ ਜਾਂਦਾ ਅਮਰੀਕਾ ਤੋਂ ਫਿਰ ਵਾਪਸ ਆਉਂਦਾ, ਉਹਦੀ ਸਕਰੂਟਨੀ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਗੌਰਮੈਂਟ ਨੂੰ ਇਹ ਲੱਗਦਾ ਵੀ ਇਹਨੇ ਗ੍ਰੀਨ ਕਾਰਡ ਜਿਹੜਾ ਹੈਗਾ ਤਾਂ ਸਰਕਾਰ ਨੂੰ ਧੋਖੇ 'ਚ ਰੱਖ ਕੇ ਗਲਤ ਦਸਤਾਵੇਜ਼ਾਂ ਦੇ ਬੇਸ 'ਤੇ ਲਿਆ, ਤਾਂ ਉਹਨੂੰ ਵੀ ਜਿਹੜਾ ਹੈਗਾ ਗੌਰਮੈਂਟ ਰਿਫਿਊਜ਼ ਕਰ ਸਕਦੀ ਆ। ਅੱਗੇ ਹੈਗਾ ਸਸਪੈਕਟਡ ਸਿਕਿਉਰਿਟੀ ਥ੍ਰੈਟਸ। ਹੁਣ ਕਈ ਬੰਦੇ ਅਮਰੀਕਾ ਛੱਡ ਕੇ ਜਾਂਦੇ ਆ, ਉੱਥੇ ਕਿਸੇ ਇਹੋ ਜਿਹੇ ਸੰਗਠਨਾਂ ਨਾਲ ਸੰਬੰਧ ਬਣਾ ਲੈਂਦੇ ਆ ਜਿਨ੍ਹਾਂ ਤੋਂ ਲੱਗਦਾ, ਯੂ ਐਸ ਨੂੰ ਲੱਗਦਾ ਵੀ ਜਿਹੜੇ ਇਹ ਜਿਹੜੇ ਸਿਕਿਉਰਿਟੀ ਜਾਂ ਨੈਸ਼ਨਲ ਸਿਕਿਉਰਿਟੀ ਨੂੰ ਖਤਰਾ ਹੋ ਸਕਦੇ ਆ ਬੰਦੇ, ਤਾਂ ਉਹਨਾਂ ਨੂੰ ਉੱਥੇ ਐਂਟਰੀ ਨਹੀਂ ਦਿੱਤੀ ਜਾਂਦੀ ਜਾਂ ਨਹੀਂ ਦਿੱਤੀ ਜਾ ਸਕਦੀ, ਜਾਂ ਉਹਨਾਂ ਦਾ ਗ੍ਰੀਨ ਕਾਰਡ ਰੱਦ ਕੀਤਾ ਜਾਂਦਾ, ਜਾਂ ਉਹਨਾਂ ਨੂੰ ਜਿਹੜੀ country 'ਚ ਉਹਨਾਂ ਨੇ ਡਿਪਾਰਟ ਕੀਤਾ ਉੱਥੇ ਵਾਪਸ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈਗਾ। ਹੁਣ ਅੱਗੇ ਹੈਗਾ ਵਾਇਲੇਸ਼ਨ ਆਫ ਇਮੀਗ੍ਰੇਸ਼ਨ ਰੈਗੂਲੇਸ਼ਨਸ। ਜਿਹੜੇ ਬੰਦੇ ਨੇ ਕੋਈ ਟੈਕਸ ਨਹੀਂ ਪੇ ਕੀਤਾ, ਸਰਕਾਰ ਦੇ ਪ੍ਰਤੀ ਉਹਦੀ ਕੋਈ ਦੇਣਦਾਰੀ ਖੜ੍ਹੀ ਹੈ, ਤਾਂ ਉਸ ਬੰਦੇ ਨੂੰ ਜਿਹੜੀ ਅਮਰੀਕਾ ਦੀ ਐਂਟਰੀ ਮਨ੍ਹਾ ਕੀਤੀ ਜਾ ਸਕਦੀ ਹੈ। ਹੁਣ ਇਹਦੇ ਵਿੱਚ ਹੁਣ ਇਹ ਸਾਰਾ ਕੁਝ ਹੁੰਦਾ ਕਿਵੇਂ ਆ, ਹਨਾ? ਜਦੋਂ ਬੰਦਾ ਆਉਂਦਾ ਅਮਰੀਕਾ ਦੇ ਵਿੱਚ, ਉੱਧਰੋਂ ਡਿਪਾਰਟ ਹੋ ਕੇ ਇੱਥੇ ਅਮਰੀਕਾ ਦੇ ਵਿੱਚ ਲੈਂਡ ਕਰਦਾ, ਤਾਂ ਪਹਿਲਾਂ ਉਹਦੀ ਇਨਸਪੈਕਸ਼ਨ ਜਿਹੜਾ ਹੈਗਾ ਉਹਦੇ ਅਰਾਈਵਲ 'ਤੇ ਇਨਸਪੈਕਸ਼ਨ ਕੀਤੀ ਜਾਂਦੀ ਹੈ, ਫਿਰ ਉਹਨੂੰ ਸੈਕੰਡਰੀ ਇਨਸਪੈਕਸ਼ਨ ਵਾਸਤੇ ਭੇਜਿਆ ਜਾਂਦਾ। ਜੇ ਉਹ ਤੋਂ ਲੱਗਦਾ ਵੀ ਕੁਛ ਹਾਂ ਇਹਦੇ ਤੋਂ ਹੋਰ ਪੁੱਛਗਿੱਛ ਕੀਤੀ ਜਾਣੀ ਬਣਦੀ ਆ, ਫਿਰ ਜਿਹੜੀ ਹੈਗੀ ਆ ਉਹਦੀ ਲੀਗਲ ਡਿਟੈਂਸ਼ਨ ਵੀ ਕਰ ਸਕਦੇ ਆ, ਉਹਨੂੰ ਉੱਥੋਂ ਜੇਲ੍ਹ 'ਚ ਵੀ ਘੱਲ ਸਕਦੇ ਆ, ਉੱਥੋਂ ਉਹਨੂੰ ਡਿਪੋਰਟ ਵੀ ਕੀਤਾ ਜਾ ਸਕਦਾ ਹੈ। ਹੁਣ ਇਹਨਾਂ ਨੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਅਮਰੀਕਾ ਦੇ, ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਵੀ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਅਨਅਕਸਪੈਕਟਡ ਜਿਹੜੇ ਹੈਗੇ ਆ ਜਾਂ ਤੁਸੀਂ ਜ਼ਿਆਦਾ ਟਾਈਮ ਅਮਰੀਕਾ ਤੋਂ ਗੈਰ ਹਾਜ਼ਰ ਰਹਿੰਦੇ ਆ ਤਾਂ ਤੁਹਾਨੂੰ ਅਸੀਂ ਰਿਫਿਊਜ਼ ਕਰਾਂਗੇ। ਉਹ ਕਿਹੜੇ ਕਿਹੜੇ ਬੰਦੇ ਆ? ਗ੍ਰੀਨ ਕਾਰਡ ਹੋਲਡਰ ਵੀ ਆਉਂਦੇ ਇਹਦੇ ਵਿੱਚ, ਐਚ ਵਨ ਤੇਰ੍ਹਾਂ ਜਿਹੜੀ ਕੈਟੇਗਰੀ ਹੈ, ਸੌਰੀ ਐਚ ਵਨ ਬੀ category ਵਾਲੇ ਬੰਦੇ ਵੀ ਆਉਂਦੇ ਆ ਅਤੇ ਐਫ ਵਨ ਜਿਹੜੇ ਹੋਲਡਰਸ ਆ ਉਹ ਵੀ ਇਹਦੇ ਵਿੱਚ ਆਉਂਦੇ ਆ। ਹੁਣ ਇਸ ਕਰਕੇ ਜੇ ਤੁਸੀਂ ਇੱਦਾਂ ਦਾ ਕੋਈ ਪਲਾਨ ਕਰਨਾ, ਕਹਿਣ ਦਾ ਮਤਲਬ ਇਹ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਮੈਸੇਜ ਲਾਉਣਾ ਚਾਹੁੰਦਾ ਵੀ ਜੇ ਤੁਸੀਂ ਅਮਰੀਕਾ ਤੋਂ ਬਾਹਰ ਜਾਣਾ ਚਾਹੁੰਦੇ ਆ ਤਾਂ ਤੁਸੀਂ ਬਕਾਇਦਾ ਆਪਦੀ ਦੇਣਦਾਰੀ ਦੇ ਕੇ ਜਾਓ। ਬਕਾਇਦਾ ਤੁਸੀਂ ਜਿਹੜਾ ਹੈਗਾ ਜਿਹੜੇ ਤੁਹਾਡੀ country ਅਮਰੀਕਾ ਉਹਦੇ ਨਾਲ ਕੰਸਰਨ ਦੇ ਵਿੱਚ ਰਹੋ, ਜਿੰਨਾ ਚਿਰ ਵੀ ਤੁਹਾਡਾ ਸਟੇ ਹੈਗਾ ਆਊਟ ਆਫ ਅਮਰੀਕਾ ਤੁਸੀਂ ਟੱਚ 'ਚ ਰਹੋ। ਪਲੱਸ ਤੁਸੀਂ ਆਪਦੇ ਅਟੋਰਨੀ ਨਾਲ ਜਾਂ ਜਿਹੜਾ ਹੈਗਾ ਬੈਰਿਸਟਰ ਨਾਲ, ਸੋਲੀਸਿਟਰ ਨਾਲ ਆਪਦੀ ਜ਼ਰੂਰ ਸਲਾਹ ਕਰਕੇ ਆਪਦੇ ਟ੍ਰਿਪ ਨੂੰ ਪਲਾਨ ਕਰੋ। ਪਰ ਜਿੱਥੋਂ ਤੱਕ ਇਨਫੋਰਮੇਸ਼ਨ ਆਈ, ਸੁਣਨ 'ਚ ਆਇਆ ਵੀ ਜਿਹੜੇ ਇੰਡੀਅਨ ਕਮਿਊਨਿਟੀ ਦੇ ਵਿੱਚ ਜ਼ਿਆਦਾ ਡਰ ਪਾਇਆ ਜਾ ਰਿਹਾ ਅਤੇ ਉਹਨਾਂ ਨੇ ਆਪਦੇ ਟੂਰ ਆ ਜਿਹੜੇ ਕੈਂਸਲ ਕਰਤੇ ਆ ਇਹ ਸਟੇਟਮੈਂਟ ਤੋਂ ਆਉਣ ਤੋਂ ਬਾਅਦ। ਹੁਣ ਅਗਲੀ ਸਟੇਟਮੈਂਟ ਜਿਹੜੀ ਹੈਗੀ ਕੀ ਆਉਂਦੀ ਆ ਉਹ ਤਾਂ ਵਕਤ ਹੀ ਦੱਸੂਗਾ। ਸਤਿ ਸ਼੍ਰੀ ਅਕਾਲ।